ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਦਿਨੀ ਮਾਝੇ ਦੇ ਹੜ੍ਹ ਪ੍ਰਭਾਵਿਤ ਇਲਾਕੇ 'ਚ ਆਪਣੀਆਂ ਸੇਵਾਵਾਂ ਨਿਭਾ ਕੇ ਆ ਰਹੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਸਾਬਕਾ ਸਰਪੰਚ ਗੁਰਵੇਲ ਸਿੰਘ ਤੂਤ ਦਾ ਉਸ ਦੇ ਪਿੰਡ ਦੇ ਨਜ਼ਦੀਕ ਹੀ ਧੁੱਸੀ ਬੰਨ੍ਹ ਤੇ ਕੁਝ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕਰਕੇ ਕਤਲ ਕਰ ਦਿੱਤਾ ਗਿਆ ਅਤੇ ਬੀਤੇ ਕੱਲ ਐਸਐਸਪੀ ਦਫ਼ਤਰ ਤਰਨਤਾਰਨ ਅੱਗੇ ਪ੍ਰਦੇਸ਼ ਕਾਂਗਰਸ ਦੇ ਸੂਬਾ ਪ੍ਰਧਾਨ ਦੀ ਅਗਵਾਈ ਹੇਠ ਰਾਤ ਇੱਕ ਵਜੇ ਤੱਕ ਲੱਗੇ ਧਰਨੇ ਤੋਂ ਬਾਅਦ ਪਰਿਵਾਰ ਨੂੰ ਸੁਰੱਖਿਆ ਦਾ ਵਿਸ਼ਵਾਸ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਵਿਸ਼ਵਾਸ ਦਿਵਾਉਣ ਤੋਂ ਬਾਅਦ ਧਰਨਾ ਚੁੱਕਿਆ ਅਤੇ ਅੱਜ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਜ਼ਿਲ੍ਹਾ ਤਰਨਤਾਰਨ ਤੇ ਵਿਧਾਨ ਸਭਾ ਹਲਕਾ ਪੱਟੀ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਅਤੇ ਸੈਂਕੜੇ ਇਲਾਕੇ ਦੇ ਵੱਖ-ਵੱਖ ਪਿੰਡਾਂ ਤੋਂ ਪੁੱਜੇ ਲੋਕਾਂ ਦੀ ਹਾਜ਼ਰੀ 'ਚ ਉਹਨਾਂ ਦਾ ਅੰਤਮ ਸੰਸਕਾਰ ਪਿੰਡ ਤੂਤ ਵਿਖੇ ਕਰ ਦਿੱਤਾ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਆਪਾਂ ਇੱਧਰ ਆਓ ਯਾਰ, ਹੈਲੋ।
ਇੱਧਰ ਹੀ ਆਇਆ ਜਾ।
ਇੱਕ ਨਾ ਆ ਆ ਚੁਕਾ ਦਿਓ।
ਆਵੇ ਮਗਰ ਹੀ ਆ।
ਬੱਚੇ ਨੂੰ ਕਰ ਲਓ।
ਬੜੇ ਵਾਲ ਦਿਓ।
ਤੇ ਸੇਵਾ ਕਰਦੇ ਸੀ, ਉਹ ਬੰਨ ਤਾਂ ਸੁਰੱਖਿਅਤ ਹੈ, ਪਰ ਜਿਹੜਾ ਲੋਕਾਂ ਦਾ ਜਿਹੜਾ ਪਿਆਰ ਹੈ, ਹਰਮਨ ਪਿਆਰੇ ਸਰਪੰਚ ਸਾਹਿਬ, ਉਹ ਟੁੱਟ ਗਏ ਨੇ। ਅੱਜ ਪਰਿਵਾਰ ਟੁੱਟ ਗਿਆ, ਪਾਰਟੀ ਟੁੱਟ ਗਈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਸ ਜੀ, ਇਵੇਂ ਹੀ ਹੈ। ਸੱਚੇ ਪਾਤਸ਼ਾਹ ਦਾ ਜੋ ਭਾਣਾ ਉਹ ਮੰਨਣਾ ਪੈਂਦਾ ਹੈ, ਔਰ ਬਹੁਤ ਕਹਿਰ ਵਾਪਰਿਆ ਔਰ ਇੱਕ ਕਤਲੇ ਗਾਰਤ ਦਾ ਹੜ੍ਹ ਪੂਰੇ ਪੰਜਾਬ 'ਚ ਵਗ ਰਿਹਾ ਹੈ, ਜਿਹਦਾ ਜ਼ਿੰਮੇਵਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੈ ਤੇ ਪੰਜਾਬ ਦਾ ਡੀਜੀਪੀ ਗੌਰਵ ਯਾਦਵ ਹੈ। ਅੱਜ ਕਿਸੇ ਗੈਂਗਸਟਰ ਨੂੰ, ਕਿਸੇ ਵਿਅਕਤੀ ਨੂੰ ਡਰ ਨਹੀਂ ਰਿਹਾ। ਮੈਂ ਹੁਣ ਰਾਹ 'ਚ ਵੀ ਜਾ ਕੇ ਆਇਆ ਹਾਂ, ਦੋ ਲੋਕਾਂ ਦੀਆਂ ਮੌਤਾਂ, ਉਹਨਾਂ ਦਾ ਕੁਝ ਨਹੀਂ ਵੱਟਿਆ ਗਿਆ, ਉਲਟਾ ਉਹਨਾਂ ਤੇ ਹੀ ਪਰਚਾ ਦਿੱਤਾ ਪਿਆ। ਦੇਖੋ, ਗੱਲ ਇਹ ਹੈ, ਅਸੀਂ ਸਭ ਤੋਂ ਪਹਿਲਾਂ ਇਨਸਾਨ ਹੈ, ਫਿਰ ਕਾਂਗਰਸੀ ਹੈ ਤੇ ਫਿਰ ਕੋਈ ਹੋਰ ਹੈ। ਕਿਸੇ ਵਿਅਕਤੀ ਨੂੰ ਕਿਸੇ ਵਿਅਕਤੀ ਦੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈ। ਇਹ ਨੌਜਵਾਨ ਪੀੜ੍ਹੀ ਨੇ ਸੌਖਾ ਕੰਮ ਪੈਸੇ ਬਣਾਉਣ ਦਾ ਫੜ ਲਿਆ ਹੈ। ਇੱਕ ਕਤਲ ਕਰਕੇ, ਉਹਦਾ ਸੁਹਾਗ ਉਜਾੜ ਕੇ, ਉਹਦਾ ਪਿਓ ਉਜਾੜ ਕੇ, ਉਹਨਾਂ ਨੂੰ ਇਹ ਲੱਗਦਾ ਵੀ ਹੁਣ ਪੈਸੇ ਬਣਾਵਾਂਗੇ, ਫੋਨ ਕਰਾਂਗੇ। ਔਰ ਲੋਕਾਂ ਦੇ ਅੰਦਰ ਬੜਾ ਡਰ ਤੇ ਸਹਿਮ ਦਾ ਮਾਹੌਲ ਹੈ। ਕੋਈ ਸਮੇਂ ਮਾਰਸ਼ਲ ਹੁੰਦੀ ਸੀ ਪੰਜਾਬ ਦੀ ਪੁਲਿਸ, ਲੇਕਿਨ ਅੱਜ ਉਹੀ ਪੁਲਿਸ ਬੁਜ਼ਦਿਲ ਹੋ ਗਈ ਹੈ। ਇਸ ਪੁਲਿਸ ਦੀ ਵਰਦੀ ਦਾ ਕਿਸੇ ਨੂੰ ਡਰ ਨਹੀਂ। ਹਾਂ, ਇਹ ਤਾਂ ਹੋ ਸਕਦਾ ਆਪੋਜੀਸ਼ਨ ਦੇ ਬੰਦੇ ਨੂੰ ਫੜਾ ਕੇ ਕੋਈ ਸੱਤ ਇਕਵੰਜਾ ਕਰਾ ਦੇ ਜਾਂ ਉਹਦੇ ਤੇ ਪਰਚਾ ਛੱਬੀ ਦਾ ਕਰਾ ਦੇ ਤੇ ਐਸਐਚਓ ਉਹਨੂੰ ਤਾੜਨਾ ਕਰਦੇ, ਅਦਰਵਾਈਜ਼ ਗੈਂਗਸਟਰ ਕਿਸੇ ਤੋਂ ਡਰਦੇ ਨਹੀਂ।
ਰਾਜਾ ਜੀ, ਜਿਸ ਤਰ੍ਹਾਂ ਤੁਹਾਨੂੰ ਰਾਤੀ ਇੱਕ ਸਮਾਜ ਸੇਵੀ, ਇੱਕ ਬਲਾਕ ਪ੍ਰਧਾਨ ਦੇ ਕਤਲ ਲਈ ਰਾਤ ਇੱਕ ਵਜੇ ਐਸਐਸਪੀ ਨੂੰ ਸੁਰੱਖਿਆ ਦਾ ਵਚਨ ਦੇਣਾ ਪਿਆ, ਤੁਹਾਨੂੰ ਲੱਗਦਾ ਨਹੀਂ ਵੀ ਮਤਲਬ ਪਹਿਲਾਂ ਜਿਹੜੇ ਪਰਿਵਾਰ ਨੂੰ ਸੁਰੱਖਿਆ ਦੇ ਦੇਣੀ ਚਾਹੀਦੀ?
ਆਓ ਤੁਸੀਂ ਦੇਖੋ, ਉਹ ਜਨਾਬ ਸ਼ਰਮ ਲਾਤੀ ਇਹਨਾਂ ਲੋਕਾਂ ਨੇ, ਸ਼ਰਮ ਲਾਤੀ ਹੈ। ਮੈਂ ਤਾਂ ਕਿਹਾ ਜਿਹੜਾ ਬਾਪ ਮਰ ਗਿਆ ਉਹਨੂੰ ਧਰਨਾ ਲਾਉਣਾ ਪਿਆ।
ਹਾਂ,
ਕੰਡੀਸ਼ਨ ਕੀ ਹੈ ਕਿ ਸਾਨੂੰ ਸਾਡੀ ਸੁਰੱਖਿਆ ਵਾਸਤੇ ਅਸਲਾ ਮੁਹੱਈਆ ਕਰਾ ਦਿਓ, ਸਾਡੇ ਲਾਇਸੈਂਸ ਬਣਾ ਦਿਓ। ਦੂਜੀ ਕੰਡੀਸ਼ਨ ਕੀ ਹੈ ਕਿ ਜਿਹੜੇ ਲੋਕ ਇਸ ਗੱਲ 'ਚ ਸ਼ਾਮਲ ਆ ਉਹਨਾਂ ਨੂੰ ਨਾਮਜ਼ਦ ਕਰ ਲਓ। ਤੀਜੀ ਕੰਡੀਸ਼ਨ ਇਹ ਹੈ ਵੀ ਸਾਡੀ ਜਾਨ ਮਾਲ ਦੀ ਅਗਲੀ ਸੁਰੱਖਿਆ, ਅਖੇ ਚਿੱਠੀ ਆਉਂਦੀ ਹੈ, ਕਰਨੀ ਹੈ। ਉਹ ਆਮ ਬੰਦਾ ਤਾਂ ਵਿਚਾਰਾ ਲੈ ਹੀ ਨਹੀਂ ਸਕਦਾ ਸੁਰੱਖਿਆ। ਉਹਨਾਂ ਨੇ ਅਸੀਂ ਉੱਥੇ ਧਰਨਾ ਲਾਇਆ। ਫੇਰ ਅੱਜ ਤੜਕੇ ਨੌ ਵਜੇ ਜਾ ਕੇ ਡੀਜੀਪੀ ਦੀ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੇ ਅੱਜ ਆਪਦੀ ਅਰਜ਼ੀ ਤੇ ਲਿਖ ਕੇ ਦਿੱਤਾ। ਉਹਦੇ ਨਾਲ ਇਹ ਸੀ ਜਿਹੜਾ ਐਸਐਸਪੀ ਨੇ ਲਿਖੀ ਸੀ ਉਹ ਹੌਲੀ ਹੌਲੀ ਵਾਪਸ ਲੈ ਲੈਂਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਵਾਪਸ ਲਈ ਸੀ। ਸੋ ਇਸ ਕਰਕੇ ਲੜਾਈ ਲੜਨੀ ਪਈ ਔਰ ਰਾਤ ਦੇ ਢਾਈ ਵੱਜ ਗਏ ਇਸ ਲੜਾਈ 'ਚ।
ਨੁਕਸਾਨ ਤਾਂ ਹੀ ਹੋ ਰਿਹਾ ਜੀ। ਰਾਜਾ, ਜਿੱਦਾਂ ਸਾਡਾ ਇਲਾਕਾ ਅੱਗੇ ਮਾਝਾ ਅੱਤਵਾਦ ਦਾ ਝੰਬਿਆ, ਬੜੇ ਲੋਕਾਂ ਦੇ ਕਾਰੋਬਾਰ, ਬੜੇ ਨਾਮੀ ਬੰਦੇ ਤੁਰ ਗਏ। ਅੱਜ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਮਤਲਬ ਦੋ ਪਾਸਿਆਂ ਤੋਂ ਲੋਕਾਂ ਦਾ ਬਚਾਅ ਕਰਦੇ ਰਹੇ, ਅੱਜ ਉਹ ਵੀ ਤੁਰ ਗਏ ਆ।
ਦੇਖੋ ਜੀ, ਇਹਦੇ ਵਿੱਚ ਨਾ ਇਹਦੇ 'ਚ ਕੁਝ ਸਾਡਾ ਵੀ ਕਸੂਰ ਹੈ, ਪੋਲੀਟੀਸ਼ੀਅਨਾਂ ਦਾ ਵੀ ਕਸੂਰ ਹੈ, ਕੁਝ ਪੁਲਿਸ ਦਾ ਬੇਹੱਦ ਵੱਡਾ ਕਸੂਰ ਹੈ।
ਕਿਹੋ ਜਿਹੀ ਹਨੇਰੀ ਆਈ ਇਹ?
ਅਸੀਂ ਇਹਨਾਂ ਲੋਕਾਂ ਨੂੰ ਸ਼ਹਿ ਦਿੰਦੇ, ਜਿਹੜਾ ਵਿਅਕਤੀ, ਜਿਹੜਾ ਪੋਲੀਟੀਸ਼ੀਅਨ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਹੈ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਉਹ ਚੰਗਾ ਵਿਅਕਤੀ ਨਹੀਂ ਹੈ, ਕਿਉਂਕਿ ਹੌਲੀ ਹੌਲੀ ਇਸ ਤਰ੍ਹਾਂ ਦੇ ਅਨਸਰਾਂ ਨੂੰ ਸਮਾਜ 'ਚ ਸ਼ਹਿ ਮਿਲੇਗੀ। ਆ ਤਰਨ ਤਾਰਨ ਦਾ ਟਿਕਟ ਹੀ ਦੇਤੀ ਮਾਂ ਦੇ ਸ਼ੇਰਾਂ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਉਹ ਗੈਂਗਸਟਰ ਬਾਹਰ ਬੈਠਾ ਫੋਨ ਕਰਦਾ, ਉਹਦੇ ਤੋਂ ਡਰੀ ਜਾਂਦੇ, ਉਹ ਸਰਪੰਚ ਵੀ ਬਣਾ ਦਿੰਦਾ ਡਰਾ ਡਰਾ ਕੇ। ਡੇਰਾ ਬਾਬਾ ਨਾਨਕ 'ਚ ਇੱਕ ਗੈਂਗਸਟਰ ਸੀ, ਉਹਨੇ ਟੈਲੀਫੋਨ ਕਰ ਕਰਕੇ ਉੱਥੇ ਸੁਖਜਿੰਦਰ ਰੰਧਾਵੇ ਦੇ ਉਲਟ ਕੰਮ ਕੀਤਾ। ਇਹਦਾ ਮਤਲਬ ਫਿਰ ਇਹ ਗੈਂਗਸਟਰਾਂ ਦਾ ਘਰ ਬਣ ਜਾਏਗਾ। ਮਾੜੇ ਵਿਅਕਤੀ ਨੂੰ, ਭਾਵੇਂ ਉਹ ਪੁੱਤ ਹੈ ਤੇ ਭਾਵੇਂ ਉਹ ਭਤੀਜਾ ਹੈ ਤੇ ਭਾਵੇਂ ਕੋਈ ਸਾਥੀ ਹੈ, ਨਾ ਕਿਸੇ ਪਾਰਟੀ ਨੂੰ, ਨਾ ਕਿਸੇ ਵਿਅਕਤੀ ਨੂੰ, ਨਾ ਕਿਸੇ ਦੋਸਤ ਮਿੱਤਰ ਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਆ ਮੈਨੂੰ ਪਤਾ ਲੱਗਿਆ ਪਿਛਲੇ ਪਿੰਡ 'ਚ ਅਸੀਂ ਗਏ ਸੀ, ਦੋ ਕਾਂਗਰਸੀਆਂ ਨੇ ਇੱਕ ਕਾਂਗਰਸੀ ਦੇ ਕਤਲ ਤਾਂ ਕੀਤਾ ਹੈ ਨਾ। ਬੇਸ਼ੱਕ ਕਿੰਨਾ ਵੀ ਕੋਈ ਮੇਰਾ ਨੇੜਲਾ ਹੈ, ਜਿਹਨੇ ਕਤਲ ਕੀਤਾ ਹੈ ਉਹਨੂੰ ਉਹਦਾ ਹਰਜਾਨਾ ਭੁਗਤਣਾ ਚਾਹੀਦਾ ਹੈ, ਉਹਨੂੰ ਹਰਜਾਨਾ ਭਰਨਾ ਚਾਹੀਦਾ ਹੈ, ਉਹਨੂੰ ਉਹਦੀ ਸਜ਼ਾ ਗੁਨਾਹ ਦੀ ਮਿਲਣੀ ਚਾਹੀਦੀ।
ਵੜਿੰਗ ਸਾਹਿਬ, ਕੀ ਵਿਸ਼ਵਾਸ ਦਿਵਾਇਆ ਗਿਆ ਪੁਲਿਸ ਵੱਲੋਂ ਜੀ?
ਦੇਖੋ ਜੀ, ਪੁਲਿਸ ਦਾ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈ। ਲਾਇਸੈਂਸ ਦਾ ਇਹ ਸਾਰਾ ਕੁਝ ਲੈ ਲਿਆ, ਕਹਿੰਦੇ ਲਾਇਸੈਂਸ ਅਸੀਂ ਇੱਕ ਦੋ ਦਿਨਾਂ 'ਚ ਦੂਜੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਦਿਆਂਗੇ।
ਨਹੀਂ, ਇੱਥੇ ਤਾਂ ਲਾਇਸੈਂਸ ਤੇ ਬੜੇ ਲੋਕਾਂ ਦੇ ਹੋਰ ਵੀ ਰੌਲੇ ਆ ਜੀ, ਜਿਹੜੇ ਰੀਨਿਊ ਨਹੀਂ ਹੋ ਰਹੇ।
ਉਹ ਡੇਢ ਲੱਖ ਰੁਪਏ ਨਾਲ ਬਣਦਾ ਹੈ। ਅਸੀਂ ਦੱਸਿਆ ਵੀ ਕਿੱਦਾਂ ਤੁਸੀਂ ਲਾਇਸੈਂਸ ਬਣਾ ਦਿੰਦੇ ਹੋ, ਪਰ
ਸਭ ਤੋਂ ਜ਼ਿਆਦਾ ਲੋਕਾਂ ਨੂੰ ਥ੍ਰੈਟ ਕਾਲ ਇੱਥੇ ਤਰਨ ਤਾਰਨ ਚ ਆ ਰਹੀਆਂ ਤੇ ਲਾਇਸੈਂਸ ਦਾ ਲੋਕਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਇੱਥੇ ਹੈ ਜੀ।
ਹਾਂਜੀ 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 ਉਹ ਤਾਂ ਫਿਰ ਇਹਨਾਂ ਨੇ ਦੇਖਣਾ ਹੈ ਜੀ ਜਨਾਬ। ਪਰ ਅਸੀਂ ਕਿਹਾ ਪਰਿਵਾਰ ਦੇ ਲਾਇਸੈਂਸ ਜਿੰਨਾ ਜੀਆਂ ਦੇ ਬਣਨ ਵਾਲੇ ਉਹ ਨਾਮਜ਼ਦ ਇਹਨਾਂ ਨੇ ਕੱਲ ਬੰਦੇ ਕਰ ਲਏ ਆ, ਜੇ ਕੋਈ ਹੋਰ ਰਹਿ ਗਿਆ ਤੇ ਕਰ ਲੈਣਗੇ ਕਹਿੰਦੇ। ਤੀਜਾ ਸਾਡੀ ਸ਼ਰਤ ਸੀ ਡੀਜੀਪੀ ਤੋਂ ਸਿਕਿਉਰਿਟੀ ਦੇ ਆਰਡਰ ਹੁਣ ਉਹ ਹੋ ਗਏ ਹੈ, ਉਹ ਆ ਗਏ ਆ ਪੱਕੇ। ਸੋ ਹੁਣ ਲਾਇਸੈਂਸ ਵਾਲੀ ਰਹਿ ਗਈ ਤੇ ਬਾਕੀ ਇਹ ਬੰਦਿਆਂ ਨੂੰ ਫੜਨ, ਜੇ ਨਾ ਫੜਨਗੇ ਤਾਂ ਫਿਰ ਫਿਰ ਲੜਾਈ ਲੜਾਂਗੇ, ਧਰਨਾ ਲਾਵਾਂਗੇ, ਬੈਠਾਂਗੇ। ਤਾਂ ਹੀ ਮੈਂ ਕਿਹਾ ਨਾ, ਪੁਲਿਸ ਦਾ ਟੈਰਰ ਨਹੀਂ ਰਿਹਾ। ਇਹ ਇੱਕ ਮਹੀਨੇ 'ਚ, ਪੰਜਾਂ ਦਿਨਾਂ 'ਚ ਗੈਂਗਸਟਰ ਖਤਮ ਕੀਤੇ ਜਾ ਸਕਦੇ ਜੇ ਸਰਕਾਰ, ਮੁੱਖ ਮੰਤਰੀ ਤੇ ਪੁਲਿਸ ਦਾ ਡੀਜੀਪੀ ਚਾਹੇ। ਕਿੰਨੇ ਦਿਨਾਂ 'ਚ? ਪੰਜ ਦਿਨਾਂ 'ਚ। ਜਿਹੜਾ ਇਹੋ ਜਿਹਾ ਗੁਨਾਹ ਕਰਦਾ ਹੈ ਉਹਨੂੰ ਉਹਦੇ ਗੁਨਾਹ ਦੀ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂ ਨਹੀਂ ਹੁੰਦਾ? ਆ ਤੁਹਾਡੇ ਜਿਹੜਾ ਦੁਬਈ ਆ, ਉੱਥੇ ਕੋਈ ਇਸ ਤਰ੍ਹਾਂ ਦਾ ਕਤਲੇਆਮ, ਉੱਥੇ ਫਿਰ ਹੱਥ ਵੱਢਦੇ ਜਾਂ ਅੱਖਾਂ ਕੱਢਦੇ ਆ। ਸਿਉਣਾ ਬਾਹਰ ਪਿਆ ਹੁੰਦਾ ਪੱਚੀ ਕਿਲੋ ਦਾ ਹਾਰ, ਕੋਈ ਹੱਥ ਹੀ ਨਹੀਂ ਲਾਉਂਦਾ, ਉਹਨੂੰ ਪਤਾ ਵੀ ਫੜੇਗੇ ਤਾਂ ਹੱਥ ਵੱਢਣਗੇ। ਇੱਥੇ ਪਤਾ ਕਿਸੇ ਨਾ ਕਿਸੇ ਤੋਂ ਛੁਡਾ ਲਾਂਗੇ, ਪੁਲਿਸ ਨੂੰ ਪੈਸੇ ਦੇ ਕੇ ਆ ਜਾਂਗੇ।